ਸੋਨੀਆ ਮਾਨ ਇਹਦੇ ਵਿੱਚ ਉਹ ਗੋਰੇ ਪੰਜਾਬ ਦੀ ਲਿਮਿਟ ਪੈਂਦੀ ਹੈ, ਉੱਥੋਂ ਤੱਕ ਤਾਂ ਕਰਾਓ ਹੀ। ਜੇ ਇਹਦੇ ਤੋਂ ਵੱਧ ਘੱਟ ਹੋ ਕੇ ਵੀ ਲੋਕਾਂ ਦਾ ਫਾਇਦਾ ਹੁੰਦਾ ਹੈ ਤਾਂ ਕਰਾਉਣੀ ਚਾਹੀਦੀ। ਲੋਕਾਂ ਦੀਆਂ ਫਸਲਾਂ ਨਾਲ ਆਪਾਂ ਕਿਸੇ ਤਰ੍ਹਾਂ ਦਾ ਵੀ ਮਤਲਬ ਕਿ ਇਹਦੇ ਖਿਲਵਾੜ ਥੋੜ੍ਹੀ ਕਰ ਸਕਦੇ ਹਾਂ। ਔਰ ਇਹ ਕਿਸਾਨ ਨੇ, ਸਾਡੇ ਆਪਣੇ ਨੇ, ਅਸੀਂ ਆਪ ਲੋਕ ਕਿਸਾਨ ਲੋਕ ਆ, ਸਾਡੀਆਂ ਆਪਣੀਆਂ ਫਸਲਾਂ ਨੇ। ਇਸ ਕਰਕੇ ਜਦੋਂ ਇਹ ਡੁੱਬ ਰਹੀਆਂ ਨੇ ਤਾਂ ਜਾਂ ਇਹਨਾਂ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਇਹਦਾ ਮਤਲਬ ਸਾਡਾ ਆਪਣਾ ਨੁਕਸਾਨ ਹੋ ਰਿਹਾ। ਮੈਂ ਸਾਰੇ ਇੱਥੇ ਪੰਚ ਸਰਪੰਚ ਸਾਹਿਬਾਨ ਜਿੰਨੇ ਭਾਵੇਂ ਦੁੜਦ ਵਾਲੇ ਨੇ, ਠਾਕਰਗੜ੍ਹ ਵਾਲੇ ਨੇ, ਸ਼ਾਦੀਪੁਰ ਵਾਲੇ ਨੇ, ਸਾਰੇ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੇਕਰ ਬਾਰਿਸ਼ ਜਿਹੜੀ ਹੈ, ਜਿਵੇਂ 12-13 ਤਰੀਕ ਤੱਕ ਉਮੀਦ ਹੈ ਕਿ ਬਾਰਿਸ਼ਾਂ ਜਿਹੜੀਆਂ ਨੇ ਲਗਾਤਾਰ ਚੱਲਣੀਆਂ ਨੇ, ਔਰ ਜੇ ਲਗਾਤਾਰ 12-13 ਤਰੀਕ ਤੱਕ ਬਾਰਿਸ਼ ਚੱਲਦੀ ਹੈ, ਪਾਣੀ ਵਾਧੂ ਆ ਜਾਂਦਾ ਹੈ। ਇਹ ਜਿਹੜਾ ਚੋਆ ਹੈ, ਚੋਆ ਕਿਉਂਕਿ ਬਰਸਾਤੀ ਨਾਲਾ ਇੱਕ ਤਰ੍ਹਾਂ ਦਾ, ਤੇ ਇਹ ਬਣਦਾ, ਇਸ ਗੱਲ ਦਾ ਕਾਰਨ ਬਣਦਾ ਹੈ ਕਿ ਬਰਸਾਤਾਂ ਜਿਹੜੀਆਂ ਇਹਦੇ ਵਾਇਆ ਪਾਸ ਹੋ ਜਾਣ, ਪਰ ਉਹ ਬਰਸਾਤੀ ਪਾਣੀ ਨੂੰ ਜਿਹੜਾ ਆਹ ਜਿਹੜੀ ਬੂਟੀ ਇਹ ਅੜਿੱਕਾ ਲਾਉਂਦੀ ਹੈ। ਸੋ ਇਹ ਸਾਰਿਆਂ ਦੀ ਮੰਗ ਸੀ ਕਿ ਇਹ ਜਲਦੀ ਸਾਫ਼ ਕਰਾਈਏ, ਉਹ ਕਰਾਉਣ ਵਾਸਤੇ ਆਏ ਹਾਂ।
ਸੰਧੂ ਸਾਹਿਬ, ਇਹ ਇੰਨਾ ਲੇਟ ਜਿਹੜਾ ਤੁਹਾਡਾ ਕੰਮ ਸ਼ੁਰੂ ਹੋਣ ਦਾ ਕਾਰਨ ਕੀ ਹੋਇਆ?
ਗੁਰਜੀਤ ਸਿੰਘ ਜੀ, ਮੈਂ ਦੱਸਿਆ ਕਿ 3 ਦਿਨ ਪਹਿਲਾਂ ਹੀ ਆਇਆ ਸੀ। ਮੇਰੀ ਡਿਊਟੀ ਜਿਹੜੀ ਐਜ਼ ਏ ਚੇਅਰਮੈਨ, ਕਿਉਂਕਿ ਕੰਟੇਨਰ ਐਂਡ ਵੇਅਰਹਾਊਸਿੰਗ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੈ ਸਰਕਾਰ ਕੋਲ ਦੀ ਮੈਨੂੰ, ਔਰ ਮੈਂ ਉਹਦਾ ਕਾਰਜ ਵਧੀਆ ਢੰਗ ਨਾਲ ਕਰ ਰਿਹਾ। ਅਸੀਂ ਉੱਥੇ, ਮੇਰਾ ਆਪਦਾ ਡਿਪਾਰਟਮੈਂਟ ਬਹੁਤ ਘਾਟੇ ਵਿੱਚ ਸੀ, ਜਿਹੜਾ ਕਿ ਤੁਸੀਂ ਇਸ ਸਾਲ ਵੇਖੋਗੇ ਵੀ ਕਰੋੜਾਂ ਰੁਪਏ ਫਾਇਦੇ ਚ ਆਉਣ ਵਾਲਾ ਹੈ। ਤੇ ਉਹਦਾ ਮੈਂ ਡਿਊਟੀ ਜਿਹੜੀ ਪੂਰੀ ਤਰ੍ਹਾਂ ਨਿਭਾਈ। ਉਹਦੇ ਨਾਲ ਹੀ ਰਿਲੇਟਡ ਹੈ ਵੇਅਰ ਹਾਊਸ, ਜਿਹੜਾ ਕਿ ਪਿਛਲੇ ਸਮੇਂ 'ਚ ਸੁਸਰੀ ਦਾ ਮਸਲਾ ਸੀ, ਉਹ ਤੁਹਾਨੂੰ ਆਊਟਰ ਏਰੀਆ ਵਿੱਚ ਤੁਹਾਨੂੰ ਪਤਾ ਹੈ ਕਿ ਕਿਵੇਂ ਲੋਕ ਤੜਫ ਰਹੇ ਸਨ ਰਾਤ ਨੂੰ ਸੌਣ ਵੇਲੇ ਵੀ, ਉਹ ਹੱਲ ਕਰਾਇਆ ਸੀ। ਇਹ ਮੇਰੇ ਖੇਤਰ ਵਿੱਚ ਆਉਂਦਾ ਨਹੀਂ ਸੀ ਹੈਗਾ, ਪਰ ਕਿਉਂਕਿ ਜਿਹੜਾ ਇਹ ਵਿਧਾਇਕ ਨੇ ਕਰਵਾਉਣਾ ਸੀ ਜਾਂ ਇਹ ਪ੍ਰਸ਼ਾਸਨ ਨੇ ਕਰਵਾਉਣਾ ਸੀ, ਉਹਨਾਂ ਦੀ ਜ਼ਿੰਮੇਵਾਰੀ ਸੀ। ਪਰ ਕਿਉਂਕਿ ਮੈਂ ਇਸ ਹਲਕੇ ਦਾ ਜੰਮਪਲ ਹਾਂ, ਇਸ ਹਲਕੇ 'ਚ ਵੱਡਾ ਹੋਇਆ, ਇਸ ਹਲਕੇ 'ਚ ਪੜ੍ਹਿਆ, ਜਵਾਹਰ ਨਵੋਦਿਆ ਵਿਦਿਆਲਿਆ ਸਕੂਲ ਦਾ ਮੈਂ ਸਟੂਡੈਂਟ ਹਾਂ, ਇਸ ਲਈ ਮੈਨੂੰ ਇੱਥੋਂ ਦੇ ਇਲਾਕੇ ਦੀ ਪੀੜ ਹੈ, ਲੋਕਾਂ ਦੀ ਪੀੜ ਹੈ। ਮੈਂ ਜਦੋਂ ਆਇਆ ਸੀ ਤਾਂ ਲੋਕਾਂ ਨੇ ਦੱਸਿਆ ਕਿ ਆਹ ਬਹੁਤ ਵੱਡਾ ਮਸਲਾ ਹੈ, ਇਹਨੂੰ ਕਿਸੇ ਤਰ੍ਹਾਂ ਹੱਲ ਕਰਾਓ। ਤੇ ਤੁਸੀਂ ਸਮਝਦੇ ਹੋ ਕਿ ਜਿਹੜੀ ਪੌਕ ਮਸ਼ੀਨ ਹੈ ਉਹ ਜਲਦੀ ਜਲਦੀ ਨਹੀਂ ਮਿਲਦੀ ਤੇ ਅਸੀਂ ਇਹ ਬਹੁਤ ਟਾਵੀਂ ਮਿਲਦੀ, ਜੇਸੀਬੀ ਮਸ਼ੀਨ ਮਿਲ ਜਾਂਦੀ ਹੈ ਤੇ ਇਹਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਇਹਨੂੰ ਲੈ ਕੇ ਆਂਦਾ ਹੈ ਔਰ ਅੱਜ ਜਿਹੜੀ ਮਸ਼ੀਨ ਲੱਗੀ ਹੈ ਔਰ ਇਹ ਜਲਦੀ ਇਹਦਾ ਹੱਲ ਹੋ ਜਾਏਗਾ।
ਸੰਧੂ ਸਾਹਿਬ, 2 ਦਿਨ ਪਹਿਲਾਂ ਤੁਸੀਂ ਇੱਥੇ ਇਲਾਕੇ ਦਾ ਦੌਰਾ ਕੀਤਾ ਸੀ, ਤੁਹਾਨੂੰ ਲੱਗਿਆ ਸੀ ਕਿ ਇੱਥੇ ਮੀਰਾਪੁਰ ਚੋਅ ਦੀਆਂ ਹੋਰ ਖਾਮੀਆਂ ਨੇ। ਚਲੋ, ਇਸ ਦੀ ਵੀ ਤੁਸੀਂ ਵਧਾਈ ਦੇ ਪਾਤਰ ਹੋ ਕਿ ਅੱਜ ਤੁਸੀਂ 2 ਦਿਨ ਦੇ ਅੰਦਰ ਅੰਦਰ ਪ੍ਰਬੰਧ ਕਰਵਾ ਕੇ ਕੰਮ ਸ਼ੁਰੂ ਕਰਵਾਤਾ। ਕੀ ਲੋਕਾਂ ਨੂੰ ਅੱਗੇ ਤੋਂ ਵੀ ਆਸ ਹੋਏਗੀ ਵੀ ਜਿਹੜੇ ਕੰਮ ਰੁਕੇ ਹੋ ਤੁਸੀਂ ਇੱਦਾਂ ਹੀ ਕਰਵਾਓਗੇ?
ਦੇਖੋ, ਤੁਹਾਡਾ ਭਰਾ ਜਿਹੜਾ ਹੈ ਇੰਦਰਜੀਤ ਸੰਧੂ, ਉਹ ਕਮਿਟਮੈਂਟ ਦਾ ਪੱਕਾ ਹੈ। ਜਿਹੜੀ ਗੱਲ ਕਹਿ ਕੇ ਗਿਆ, ਮਰ ਜਾਵਾਂਗੇ ਲੋਕਾਂ ਵਾਸਤੇ ਆਪਾਂ, ਲੋਕ ਆਪਾਂ ਨੂੰ ਪਹਿਲਾਂ ਨੇ। ਤੁਸੀਂ ਉਦਣ ਵੀ ਕੁਐਸਚਨ ਕੀਤਾ ਸੀ ਕਿ ਪਾਰਟੀ ਪਹਿਲਾਂ ਹੈ ਕਿ ਲੋਕ ਪਹਿਲਾਂ ਜਾਂ ਕਿਵੇਂ ਹੈ। ਮੈਂ ਦੱਸਿਆ ਸੀ ਹਲਕੇ ਦੇ ਲੋਕ ਸਾਨੂੰ ਸਭ ਤੋਂ ਪਹਿਲਾਂ ਨੇ। ਅਸੀਂ ਇਹ ਕਾਰਜ ਜਿਹੜੇ ਨੇ ਬਿਲਕੁਲ ਇਮਾਨਦਾਰੀ ਨਾਲ ਕਰਾਉਣੇ ਨੇ ਤੇ ਨਾਲ ਪਾਰਟੀ ਵੀ ਸਾਨੂੰ ਉਵੇਂ ਹੀ ਹੈ। ਪਾਰਟੀ ਦਾ ਧੰਨਵਾਦ ਕਰਦੇ ਹਾਂ, ਪਾਰਟੀ ਨੇ ਸ਼ਕਤੀ ਦਿੱਤੀ ਹੈ ਤਾਂ ਹੀ ਇਹ ਸਾਰਾ ਕੁਝ ਕਰਾਉਣ ਦੇ ਕਾਬਲ ਹੋਏ ਹਾਂ। ਔਰ ਦੂਜੀ ਗੱਲ ਮੈਂ ਕਹਿੰਦਾ ਡੀਸੀ ਪ੍ਰੀਤੀ ਯਾਦਵ ਦਾ ਜਿਹੜਾ ਮੈਂ ਵਿਸ਼ੇਸ਼ ਕਰਕੇ ਧੰਨਵਾਦ ਕਰਦਾ, ਕੱਲ੍ਹ ਉਹਨਾਂ ਨੇ ਸਾਰੇ ਅਫਸਰਾਂ ਨੂੰ ਲਾਈਨ ਤੇ ਲੈ ਕੇ ਜਿਹੜਾ ਇਹ ਕਿਹਾ ਵੀ ਇਹ ਸਾਰਾ ਕੁਝ ਕਰ ਦਿਓ, ਨਹੀਂ ਤਾਂ ਤੁਹਾਡਾ ਕੰਟਰੈਕਟ ਜਿਹੜਾ ਉਹ ਰੱਦ ਕਰ ਦਿੱਤਾ ਜਾਊਗਾ। ਇਸ ਕਰਕੇ ਠੇਕੇਦਾਰ ਜਿਹੜੇ ਹਰਕਤ ਵਿੱਚ ਆਏ ਨੇ, ਪ੍ਰਸ਼ਾਸਨ ਹਰਕਤ ਵਿੱਚ ਆਇਆ, ਅੱਜ ਜਿਹੜਾ ਸਾਰਾ ਕੁਝ ਵਧੀਆ ਢੰਗ ਨਾਲ ਹੋ ਰਿਹਾ। ਔਰ ਮੈਂ ਇਲਾਕੇ ਵਾਲਿਆਂ ਨੂੰ ਵੀ ਬੇਨਤੀ ਕਰਦਾ, ਇਕੱਲਾ ਮੇਰੇ ਤੇ ਨਾ ਛੱਡ ਦਿਓ, ਕਿਉਂਕਿ ਇਹ ਨਹੀਂ ਹੈਗਾ ਵੀ ਇੱਥੇ ਚਾਰ ਫੋਟੋਆਂ ਕਰਾਈਆਂ, ਵੀਡੀਓ ਹੋਈ ਤੇ ਗੱਲ ਖਤਮ। ਇਹ ਹੁਣ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਗੋਪੀ ਜੀ, ਸਾਰਿਆਂ ਦੀ, ਜਿੰਨੇ ਇੱਥੇ ਤੁਸੀਂ ਇੱਥੇ ਹੈਗੇ ਇਲਾਕੇ ਵਾਲੇ, ਰਜਿੰਦਰ ਸਿੰਘ ਤੁਸੀਂ ਹੋ ਗਏ, ਦਰਸ਼ਨ ਜੀ, ਸਾਰੇ ਜਣੇ, ਕਿ ਤੁਸੀਂ ਇੱਥੇ ਖੜ੍ਹ ਕੇ ਇੱਥੇ ਸਫਾਈ ਕਰਾਉਣੀ ਹੈ। ਪਿੱਛੇ ਮੀਰਾਪੁਰ ਵਾਲਾ ਜਿਹੜਾ ਹੈਗਾ ਚੋਆ, ਉੱਥੇ ਵੀ ਸਫਾਈ ਕਰਾਉਣੀ ਹੈ ਔਰ ਜਿਹੜਾ ਸ਼ਾਦੀਪੁਰ ਜਿੱਥੇ ਵੀ ਅੜਿੱਕਾ ਹੈ, ਉੱਥੇ ਵੀ ਸਾਰੇ ਦੀ ਸਫਾਈ ਕਰਾਉਣੀ ਹੈ।
ਮੈਂ ਇੱਕ ਚੀਜ਼ ਤੁਹਾਡੇ ਧਿਆਨ ਦੇ ਵਿੱਚ ਹੋਰ ਲਿਆਉਣੀ ਚਾਹੁੰਦਾ, ਇੱਥੋਂ ਨਾਲ ਹੀ ਪਿੰਡ ਹੈ ਉਲਟਪੁਰ ਜੀ।
ਬਿਲਕੁਲ।
ਉੱਥੇ ਹਰਿਆਣਾ ਤੇ ਪੰਜਾਬ ਦੇ ਹੱਦ ਦੇ ਉੱਪਰ ਪਿੰਡ ਆ ਉਹ।
ਜੀ, ਜੀ, ਜੀ।
ਉੱਥੇ ਜਾ ਕੇ ਜਿਹੜਾ ਅੱਗੇ ਹਰਿਆਣੇ ਦੀ ਸ਼ੁਰੂ ਹੋ ਜਾਂਦੀ ਆ, ਉੱਥੇ ਸਫਾਈ ਦਾ ਜਿਹੜਾ ਪ੍ਰਬੰਧ ਜਿਹੜਾ ਬਹੁਤ ਘੱਟ ਆ। ਉਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਕੰਮ?